ਮਿੱਤਰੋ, ਅੱਜ ਲਹਿਰੇ ਬੇਗੇ ਪੰਜਾਬ ਦੀ ਇੱਕ ਨੰਬਰ ਬਾਜੀ ਹੈ ਤੇ ਕਬੂਤਰਬਾਜ਼ ਸਾਰੇ ਆਏ ਆ, ਸਾਰੀ ਪੰਜਾਬ ਦੀ ਕਰੀਮ। 150 ਤੋਂ ਲੇਵੇ ਤੇਵੇ ਕਬੂਤਰ ਛੱਡਿਆ, ਲੋਕ ਕੋਠਿਆਂ ਤੇ ਖੜੇ ਆ ਬਈ। ਲਾਸਟ ਓਲਾ ਦੇਤਾ। ਆਹ ਛੱਡਤਾ ਇੱਕ ਹੋਰ ਕਬੂਤਰ, ਪਹਿਲਾਂ ਬਹਿ ਗਿਆ ਸੀ ਇਹ, ਦੁਬਾਰੇ ਫੇਰ ਛੱਡਤਾ।
ਆਪਾਂ ਦਿੰਨੀ ਆ ਯਾਰ ਜਿੱਦੇ ਆਪਾਂ 2 ਦਿਨ ਪਹਿਲਾਂ ਹੀ
ਇਹ ਆ ਇੱਕ ਸ਼ੌਂਕ ਕਬੂਤਰ ਪੰਜਾਬ ਬਾਜੀ ਦਾ ਬਈ। ਆ ਮੁੰਡਾ ਲਾਈਵ ਵਾਲਾ ਲਾਈਵ ਕਰੀ ਜਾਂਦਾ।
ਹੈਪੀ ਭਰਾ ਨੂੰ ਟਾਈਮ ਕੱਢ ਲਓ ਕੋਈ ਨਾ। ਰਾਜਾ ਲਾੜਾ ਖਾਨਾ ਕਬੂਤਰ ਉੱਡ ਗਿਆ, ਉਹ ਦੇਖੋ ਚੱਕਰ ਉੱਥੇ ਡਿੱਗਿਆ। ਇੱਕ ਮਿੰਟ ਰਾਜਾ ਉਹ ਬਾਈ ਹੈਪੀ ਭਰਾ ਆਇਆ, ਉਹਨੂੰ 10 ਮਿੰਟ ਦਿੱਤਾ ਕਬੂਤਰਾ ਕੋਠੀ ਦਾ ਬੱਟਾ ਛੱਡਣਾ ਛੱਡਣਾ ਨਹੀਂ। ਇੱਕ ਮਿੱਕੀ ਦਾ ਇੱਕ ਰਾਜਾ ਲੈਣਾ ਖਾਨਾ, ਇੱਕ ਮਿੱਕੀ ਦਾ ਕਬੂਤਰ ਡਿੱਗਿਆ, ਇੱਕ ਮਿੱਕੀ ਦਾ ਕਬੂਤਰ ਡਿੱਗਿਆ ਸੀ ਉਹ।
ਉਹ ਮਿੱਕੀ ਵਾਲਾ ਤਾਂ ਉੱਥੋਂ ਟੈਂਕੀ ਤੋਂ ਮਿਲਣਾ, ਉਹ ਦੂਜਾ ਸੀਗਾ ਪਟਵਾਰੀ।
ਇਹ ਆ ਬਈ ਸ਼ੌਂਕ, ਜਿਨ੍ਹਾਂ ਨੂੰ ਸ਼ੌਂਕ ਆ ਨਾ, ਤੜਕੇ 3-3 ਵਜੇ ਦੇ ਤੁਰੇ ਆ, ਸਾਰਾ ਪੰਜਾਬ ਆਇਆ ਬਈ ਲਹਿਰੇ ਬੇਗੇ, ਬਹੁਤ ਵੱਡੀ ਬਾਜੀ ਆ।
ਉਹ ਬਾਈ ਜਿਹਦੇ ਜਿਹਦੇ ਕਬੂਤਰ ਡਿੱਗੇ ਸੀ ਟਿੱਕ ਕੇ ਕਰਾ ਲਾ, ਫੇਰ ਨਾ ਆਖਿਆ ਵੀ ਟਿੱਕ ਨਹੀਂ ਕਰਾਇਆ ਕੱਟੇ ਗਏ।
ਕਹਿੰਦੇ ਵੀ ਪੱਕੀ ਬਾਜੀ ਆ ਇਹ, ਆਏ ਸਾਲ ਬਾਜੀ ਹੁੰਦੀ ਆ ਆਹੀ ਤਰੀਕ ਤੇ, ਤੇ ਬਹੁਤ ਨਿਰਪੱਖ ਬਾਜੀ ਕਰਾਉਂਦੇ ਆ ਬਾਈ ਲਹਿਰੇ ਬੇਗੇ ਵਾਲੇ। ਲੰਗਰ ਲੰਗਰ ਦਾ ਪੂਰਾ ਪ੍ਰਬੰਧ ਆ ਬਈ, ਤੜਕੇ ਤੋਂ ਚੱਲਿਆ ਹੋਇਆ, ਚਾਹ ਨਾਲ ਬਦਾਣਾ। ਆਹ ਥਾਈ ਆ ਪਿੰਡ ਦੀ, ਇੱਥੇ ਹੀ ਬਾਜੀ ਹੁੰਦੀ ਆ ਕਹਿੰਦੇ ਆਏ ਸਾਲ। ਤੇ ਚੀਨਾ, ਮਾਨਸਾ, ਮੋਰ, ਹੋਰ ਵੀ ਆਪਾਂ ਤਾਂ ਘੱਟ ਜਾਣਦੇ ਆ, ਬਹੁਤ ਵੱਡੇ ਵੱਡੇ ਖਿਡਾਰੀ ਆਏ ਆ।
ਉੱਡ ਗਿਆ ਤੇ ਇੱਥੇ।